ਸਤਿ ਸ਼੍ਰੀ ਅਕਾਲ ਜੀ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇੱਕ ਪਿੰਡ ਦੀ ਵਸਨੀਕ ਹਾਂ। ਗੱਲ ਪਿੰਡ ਦੀ ਮੌਜ ਦੀ ਹੈ ਤਾਂ ਇਹ ਗੱਲ ਦੱਸਦੀ ਹਾਂ ਕਿ ਮੈਂ ਕਿਸ ਮੌਜ ਦੀ ਗੱਲ ਕਰਦੀ ਹਾਂ। ਮੇਰਾ ਘਰ ਖੇਤਾਂ ਵਿੱਚ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਸ਼ਾਮ ਸਵੇਰੇ ਦੀ ਸਬਜ਼ੀ ਦੀ ਕੋਈ ਫਿਕਰ ਨਹੀਂ ਹੁੰਦੀ, ਕਿਉਂਕਿ ਜਦੋਂ ਮਰਜ਼ੀ ਖੇਤਾਂ ਵਿੱਚੋਂ ਸਬਜ਼ੀ ਤੋੜੋ ਅਤੇ ਬਣਾਓ। ਨੰਬਰ ਦੋ, ਮੈਂ ਸਵੇਰੇ ਜਲਦੀ ਉੱਠਦੀ ਹਾਂ, ਤਕਰੀਬਨ ਸਾਢੇ ਚਾਰ ਵਜੇ। ਉੱਠਦਿਆਂ ਹੀ ਗੁਰਦੁਆਰਾ ਸਾਹਿਬ ਮੱਥੇ ਲੱਗਦੇ ਹਨ। ਨਮਸਕਾਰ ਕਰਕੇ ਫਿਰ ਹੀ ਕੰਮ ਲੱਗੀਦਾ। ਨਾਲ ਨਾਲ ਕੰਮ ਕਰਦੇ ਹਾਂ ਅਤੇ ਨਾਲ ਨਾਲ ਬਾਬਾ ਜੀ ਦੀ ਬਾਣੀ ਸੁਣਦੇ ਹਾਂ। ਸਵੇਰੇ ਸਾਝਰੇ ਉੱਠ ਕੇ ਮੱਝਾਂ ਦਾ ਸੱਜਰਾ ਦੁੱਧ ਕੱਢਣਾ, ਕਟਰੂਆਂ ਦਾ ਕਾਹਲੀ ਕਰਨਾ। ਮੇਰੀ ਕੱਟੀ ਵੀਰਾ ਮੈਨੂੰ ਜਦੋਂ ਵੇਖ ਕੇ ਰਿੰਗਦੀ ਹੈ ਵੀ ਛੇਤੀ ਦੁੱਧ ਮਿਲੇ ਤਾਂ ਮੋਹ ਬਹੁਤ ਲੈਂਦੀ ਹੈ। ਸਵੇਰੇ ਗੁਰਦੁਆਰਾ ਸਾਹਿਬ ਵਿੱਚ ਮੋਰ ਬੋਲਣ ਲੱਗ ਜਾਂਦੇ ਨੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਸਵੇਰੇ ਜਲਦੀ ਉੱਠ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ ਤਾਂ ਰਸਤੇ ਵਿੱਚ ਇੱਕ ਦੂਜੇ ਦੇ ਸੁੱਖ ਦੁੱਖ ਸੁਣ ਲੈਂਦੇ ਨੇ। ਕਿਸੇ ਦੇ ਘਰ ਖੁਸ਼ੀ ਦਾ ਚਾਹੇ ਗਮੀ ਦਾ, ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਗੁਰਦੁਆਰਾ ਸਾਹਿਬ ਸਪੀਕਰ ਵਿੱਚ ਬੋਲਣ 'ਤੇ ਹੀ ਜਿਸ ਘਰ ਵਿੱਚ ਜਿੰਨਾ ਵੀ ਦੁੱਧ ਹੁੰਦਾ ਹੈ, ਉਹ ਵਿਆਹ ਸ਼ਾਦੀਆਂ ਜਾਂ ਭੋਗਾਂ ਵਾਲੇ ਘਰ ਆਪ ਮੁਹਾਰੇ ਹੀ ਫੜਾਉਣ ਚਲੇ ਜਾਂਦੇ ਨੇ। ਜੇਕਰ ਕਿਸੇ ਗਰੀਬ ਦੀ ਧੀ ਦਾ ਵਿਆਹ ਆ ਜਾਵੇ ਪਿੰਡ ਵਿੱਚ, ਤਾਂ ਪਿੰਡ ਦੇ ਜ਼ਿਮੀਂਦਾਰਾਂ ਦੀਆਂ ਔਰਤਾਂ ਉਸ ਬੱਚੀ ਲਈ ਕੱਪੜੇ ਜਾਂ ਹੋਰ ਵਰਤੋਂ ਵਾਲੀ ਚੀਜ਼ ਦੇ ਆਉਂਦੀਆਂ ਨੇ। ਜੇਕਰ ਕਿਸੇ ਦੇ ਘਰ ਮਰਗਤ ਹੋ ਜਾਵੇ ਤਾਂ ਪਿੰਡ ਦੀਆਂ ਬੁੜੀਆਂ ਉਹਨਾਂ ਦੇ ਦੁੱਖ ਸੁੱਖ ਵੰਡਾਉਣ ਜਾਂਦੀਆਂ ਆਟਾ ਜ਼ਰੂਰ ਲੈ ਕੇ ਜਾਂਦੀਆਂ ਨੇ। ਇਸ ਨਾਲ ਗਰੀਬ ਦੀ ਮਦਦ ਹੋ ਜਾਂਦੀ ਹੈ। ਪਿੰਡ ਵਿੱਚ ਤਾਂ ਪਰਿਵਾਰਾਂ ਦੇ ਕਿਸੇ ਮੈਂਬਰ ਨੂੰ ਸਬਜ਼ੀ ਪਸੰਦ ਨਾ ਆਵੇ ਤਾਂ ਕਿਸੇ ਚਾਚੇ ਤਾਏ ਦਿਓ ਲਿਆ ਕੇ ਖਾ ਲਈ ਜਾਂਦੀ ਹੈ। ਹੁਣ ਤਾਂ ਨਰਮੇ ਹੋਣੇ ਹਟ ਗਏ। ਪਹਿਲਾਂ ਜਦੋਂ ਨਰਮੇ ਹੁੰਦੇ ਸੀ, ਉਦੋਂ ਤਾਂ ਸਾਰਾ ਸ਼ਰੀਕਾ ਕਬੀਲਾ ਇਕੱਠਾ ਹੀ ਵੇੜੀਆਂ 'ਤੇ ਨਰਮਾ ਵੀੜੀਆਂ 'ਤੇ ਨਰਮਾ ਇਕੱਠਾ ਕਰ ਲੈਂਦਾ ਸੀ। ਮੈਂ ਤਾਂ ਆਪ ਬਹੁਤ ਨਰਮਾ ਚੁਗਿਆ ਹੈ। ਰੋਜ਼ਾਨਾ ਜਿੱਦ ਕੇ ਨਰਮਾ ਚੁਗਦੇ ਵੀ ਕੌਣ ਵੱਧ ਚੁਗੂ। ਇਸ ਨਾਲ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਸੀ। ਜਿਸ ਦਿਨ ਨਰਮਾ ਨਿਬੇੜ ਕੇ ਆਉਂਦੇ, ਉਸ ਦਿਨ ਗੁਲਗੁਲੇ, ਖੀਰ ਜਾਂ ਮਿੱਠੇ ਚੌਲ ਬਣਾਉਂਦੇ। ਪਿੰਡ ਦੇ ਭੋਲੇ ਲੋਕ ਤਾਂ ਜੇਕਰ ਰੱਬ ਮੀਂਹ ਨਾ ਪਾਵੇ ਤਾਂ ਗੁੱਡੀ ਫੂਕਣ ਲੱਗ ਜਾਂਦੇ ਨੇ। ਪਿੰਡ ਦੀਆਂ ਬੁੜੀਆਂ ਕੁੜੀਆਂ ਇਕੱਠੀਆਂ ਹੋ ਕੇ ਇਹ ਕਾਰਜ ਕਰਦੀਆਂ ਨੇ। ਸਵੇਰੇ ਜਲਦੀ ਉੱਠ ਕੇ ਪਹਿਲਾਂ ਪਿੰਡ ਵਿੱਚੋਂ ਆਟਾ, ਗੁੜ ਅਤੇ ਤੇਲ ਇਕੱਠਾ ਕੀਤਾ ਜਾਂਦਾ ਹੈ ਅਤੇ ਫਿਰ ਇੱਕ ਘਰ ਵਿੱਚ ਸਾਰੇ ਪਿੰਡ ਦੀਆਂ ਮਾਈਆਂ ਗੁਲਗੁਲੇ ਪਕਾਉਂਦੀਆਂ ਨੇ।
ਫੇਰ ਇੱਕ ਗੁੱਡੀ ਇੱਕ ਕੁਆਰੀ ਕੁੜੀ ਦੀ ਸ਼ਕਲ ਦੀ ਮੂਰਤ ਬਣਾ ਲੈਂਦੀਆਂ ਨੇ। ਫੇਰ ਉਸ ਦੇ ਬਹੁਤ ਸੋਹਣੇ ਕੱਪੜੇ ਪਾ ਕੇ, ਉਸ ਦਾ ਹਾਰ ਸ਼ਿੰਗਾਰ ਕਰਕੇ ਪੂਰੀ ਰੀਤੀ ਰਿਵਾਜ ਨਾਲ ਉਸਦਾ ਸੰਸਕਾਰ ਕੀਤਾ ਜਾਂਦਾ ਹੈ ਅਤੇ ਉਸ ਨੂੰ ਰੋਇਆ ਪਿੱਟਿਆ ਜਾਂਦਾ ਹੈ ਅਤੇ ਉਸ ਨੂੰ ਇਹ ਸੁਨੇਹਾ ਲਾਇਆ ਜਾਂਦਾ ਹੈ ਕਿ ਉਹ ਪਰਮਾਤਮਾ ਕੋਲ ਜਾ ਕੇ ਸੁਨੇਹਾ ਲਾਵੇ ਕਿ ਪਿੰਡ ਵਿੱਚ ਤਾਂ ਮੀਂਹ ਬਿਨਾਂ ਕਾਲ ਪੈ ਗਿਆ ਹੈ ਅਤੇ ਪਰਮਾਤਮਾ ਲੋਕਾਂ ਦੀ ਪੁਕਾਰ ਸੁਣ ਕੇ ਮੀਂਹ ਪਾ ਦੇਵੇ। ਗੁੱਡੀ ਫੂਕ ਕੇ ਘਰ ਆ ਕੇ ਗੁਲਗੁਲੇ ਸਾਰੇ ਪਿੰਡ ਵਿੱਚ ਵੰਡੇ ਜਾਂਦੇ ਹਨ। ਮੈਂ ਤਾਂ ਕਈ ਵਾਰ ਵੇਖਿਆ ਵੀ ਕਿ ਗੁਲਗੁਲੇ ਪੂਰੇ ਘਰ ਪੂਰੇ ਵੰਡੇ ਵੀ ਨਹੀਂ ਜਾਂਦੇ ਕਿ ਮੀਂਹ ਆ ਜਾਂਦਾ ਹੈ। ਪਤਾ ਨਹੀਂ ਇਹ ਇਤਫਾਕ ਹੈ ਜਾਂ ਪਰਮਾਤਮਾ ਦਾ ਕਰਿਸ਼ਮਾ। ਮੈਨੂੰ ਪਿੰਡ ਦੇ ਰੀਤੀ ਰਿਵਾਜ ਬਹੁਤ ਹੀ ਪਸੰਦ ਨੇ। ਵਿਆਹਾਂ ਵਿੱਚ ਜਾਗੋ ਕੱਢਣੀ ਅਤੇ ਛੱਜ ਤੋੜਨੇ, ਨਾਨਕਿਆਂ ਦਾਦਕਿਆਂ ਦੀਆਂ ਬੋਲੀਆਂ ਵਿੱਚ ਜਿੱਦਣਾ ਮੈਨੂੰ ਬਹੁਤ ਪਸੰਦ ਹੈ। ਹੁਣ ਤਾਂ ਪਿੰਡ ਦੇ ਲੋਕ ਮਾਡਰਨ ਹੋ ਗਏ ਹਨ। ਨਾਨਕਿਆਂ ਨੂੰ ਪਿੰਡ ਤੋਂ ਥੋੜ੍ਹੀ ਥੋੜ੍ਹੀ ਦੂਰ ਹੀ ਉਤਾਰ ਲਿਆ ਜਾਂਦਾ ਹੈ ਅਤੇ ਉਹਨਾਂ ਨੂੰ ਉੱਥੋਂ ਢੋਲ ਦੀ ਤਾਲ 'ਤੇ ਨੱਚਦਿਆਂ ਲਿਆਇਆ ਜਾਂਦਾ ਹੈ। ਬਹੁਤ ਹੀ ਸੋਹਣਾ ਰਿਵਾਜ ਹੈ ਇਹ। ਪਿੰਡ ਵਿੱਚ ਵਿਆਹ ਸ਼ਾਦੀਆਂ ਲਈ ਕੱਪੜਾ ਵੀ ਸਾਰਾ ਸ਼ਰੀਕਾ ਕਬੀਲਾ ਇਕੱਠਾ ਹੋ ਕੇ ਹੀ ਲੈ ਆਉਂਦਾ ਹੈ। ਔਰਤ ਇੱਕ ਦੂਜੀ ਨੂੰ ਆਪੇ ਹੀ ਮਹਿੰਦੀ ਲਾ ਦਿੰਦੀਆਂ ਨੇ ਅਤੇ ਵਿਆਹ ਵਾਲੇ ਦਿਨ ਇੱਕ ਦੂਜੀ ਨੂੰ ਆਪੇ ਹੀ ਤਿਆਰ ਕਰ ਦਿੰਦੀਆਂ ਨੇ। ਜੇ ਕਿਸੇ ਨੇ ਵਿਆਹ ਰਿਸ਼ਤੇਦਾਰੀ ਵਿੱਚ ਜਾਣਾ ਹੈ ਤਾਂ ਉਸ ਨੂੰ ਘਰ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ। ਘਰ ਸ਼ਰੀਕਾ ਕਬੀਲਾ ਸਾਂਭ ਲੈਂਦਾ ਹੈ। ਜੇ ਕਿਸੇ ਦੇ ਘਰ ਮਰਗਤ ਹੋ ਜਾਵੇ ਤਾਂ ਸਾਰਾ ਸ਼ਰੀਕਾ ਕਬੀਲਾ ਉਸ ਦੇ ਘਰ ਭੋਗ ਤੱਕ ਰਹਿੰਦਾ ਹੈ। ਰਾਤ ਨੂੰ ਵੀ ਉੱਥੇ ਹੀ ਪਿਆ ਜਾਂਦਾ ਹੈ। ਇੰਨੇ ਨਾਲ ਅਗਲੇ ਦਾ ਦੁੱਖ ਵੀ ਵੰਡਾਇਆ ਜਾਂਦਾ ਹੈ। ਪਿੰਡਾਂ ਦਾ ਤਾਂ ਇਹ ਏਕਾ ਥਵਾਕ ਮੈਨੂੰ ਬਹੁਤ ਪਸੰਦ ਹੈ। ਪਿੰਡ ਵਿੱਚ ਇੱਕ ਘਰ ਸਾਗ ਬਣਾ ਲਵੇ ਤਾਂ ਕਈ ਘਰਾਂ ਵਿੱਚ ਨੂੰ ਉਸ ਦਿਨ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਂਦੀ। ਸਾਰੇ ਵੰਡ ਕੇ ਖਾ ਲੈਂਦੇ ਨੇ। ਜੇ ਇੱਕ ਹਫ਼ਤੇ ਵਿੱਚ ਇੱਕ ਘਰ ਨੇ ਸਾਗ ਬਣਾ ਲਿਆ ਤਾਂ ਦੂਜੇ ਹਫ਼ਤੇ ਦੂਜੇ ਘਰ ਦੀ ਵਾਰੀ ਹੁੰਦੀ ਹੈ। ਇਸ ਤਰ੍ਹਾਂ ਦੀ ਹੁੰਦੀ ਹੈ ਪਿੰਡਾਂ ਦੀ ਰੌਣਕ। ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ। ਧੰਨਵਾਦ।